ਚਾਹ ਵਾਲੀ ਕੁੜੀ ਦੇ ਕੋਲ ਖੜਾ ਜਿਸ ਦੀਆਂ 2-3 ਦਿਨ ਪਹਿਲਾਂ ਸਾਰਾ ਪੰਜਾਬ ਤਰੀਫਾਂ ਕਰਦਾ ਨਹੀਂ ਸੀ ਥੱਕਦਾ ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ ਇਸ ਕੁੜੀ ਨੂੰ ਸੋਸ਼ਲ ਮੀਡੀਆ ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ ਇੱਥੋਂ ਤੱਕ ਕਿ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ ਸਾ ਜੋ ਵੀ ਚੀਜ਼ ਇਸ ਕੁੜੀ ਨੂੰ ਲੈ ਕੇ ਦਿੱਤੀ ਸੀ ਉਹ ਕਹਿ ਰਹਾ ਆ ਵੀ ਉਹ ਸਾਡੀਆਂ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਰ ਤੇ ਅੱਜ ਇਹ ਹਾਲਾਤ ਆ ਜਿਹੜੇ ਇਸ ਕੁੜੀ ਦੇ ਹੋ ਚੁੱਕੇ ਆ ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕਿਰੇ ਤੇ ਮੇਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਹਿਆ ਸੀ ਮੇਰੇ ਲਈ ਅੱਜ ਵੀ ਆ ਭਾਵੇਂ ਕੱਲ ਵੀ ਮੈਂ ਕਹਿਆ ਸੀ ਮੇਰੇ ਲਈ ਮਰਿਆ ਬਰਾਬਰ ਹੈ ਲੋਕਾਂ ਨੇ ਵੀਰੇ ਗਲਤ ਲੈ ਲਿਆ ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ ਫਿਰ ਮਾਫੀ ਦੇ ਉੱਤੇ ਮੌਤ ਆ ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਕਿ ਤੂੰ ਦੁਨੀਆ ਤੇ ਨਹੀਂ ਰਹਿਣਾ ਨਹੀਂ ਹੋਂ ਤੁਹਾਨੂੰ ਉਸ ਗੱਲ ਦਾ ਪੁਸ਼ਤਾਵਾ ਤਾਂ ਹੈਗਾ ਨਾ ਮੇਰੇ ਵੀ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ ਮਾਫੀ ਦਿੱਤੇ ਵੀਰੇ ਕੀ ਕੋਈ ਨਹੀਂ ਅੱਜ ਤੋਂ ਬਾਅਦ ਨਹੀਂ ਆਪਾਂ ਪਿਓ ਨੂੰ ਮਾਰਾ ਚੰਗਾ ਬੋਲਾਂ ਹਾਂ ਮੇਰੇ ਨਾਂ ਪੁੱਤਨ ਦੀ ਜ਼ਿੰਦਗੀ ਚੰਨੀ ਆ ਨਾ ਵੀਰੇ ਸਾਡੀ ਜਿੱਦੀ ਕੀ ਚਾਹਵੇ ਆਪਾਂ ਹੀ ਅਪੀਲ ਕਰਦੇ ਆ ਕਿ ਵੀਰੇ ਆਪਣੇ ਘਰੇ ਕੋਸ਼ ਆਪਾਂ ਆਪਣੇ ਘਰੇ ਆ ਦੇਖੋ ਭਰਾਵੋ ਇਹਦੇ ਤੋਂ ਉੱਤੇ ਕੋਸ਼ ਨਹੀਂ ਹੁੰਦਾ ਚਲੋ 17 ਸਾਲ ਦੀ ਉਮਰ ਆ ਇਸ ਭੈਣ ਦੀ ਚਲੋ ਜੋ ਇਸਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ ਦੋ ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ ਠੀਕ ਆ سوشل میڈیا ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫਲਾਨਾ ਧੌਂਕਾ ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ ਕਿ ਤੁਸੀਂ ਉਹਨੂੰ ਵੀ ਐ ਗਾਲਾਂ ਕੱਢਦੇ ਹੋ ਤੇ ਜਿਹੜੇ ਇਸ ਭੈਣ ਨੂੰ ਮਾੜਾ ਬੋਲਦੇ ਆ ਉਹ ਮੈਨੂੰ ਇੱਕ ਵਾਰ ਦੱਸਿਓ ਵੀ ਕਿੰਨੇ ਕ ਬੰਦੇ ਆਣੇ ਆ ਕੇ ਇਸ ਭੈਣ ਨੂੰ ਸਮਝਾਇਆ ਵੀ ਭਾਈ ਐ ਨਹੀਂ ਇੱਥੇ ਤੇਰੀ ਗਲਤੀ ਆ ਵੀ ਆਹ ਤੂੰ ਬਿਆਨ ਜਿਹੜਾ ਗਲਤ ਦਿੱਤਾਗਾ ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ ਤੇ ਵੀਰ ਦੇਖੋ ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ ਕੱਲ ਰਾਤੀ ਮੈਂ ਚੁੱਕਿਆ ਵੀ ਸੀ ਕਿਉਂਕਿ ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ ਦੇਖ ਭਣੇ ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ ਜਿਹੜੀ ਗੱਲ ਚੱਲ ਹੋਣ ਤੂੰ ਮਾਫੀ ਮੰਗ ਲਈ ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਹਨਾ ਵੀ ਅੱਜ ਉਹ ਮੈਂ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਮਾਫੀ ਮੰਗੀ ਆ ਮੈਂ ਕਿਹੜੇ ਲੋਕੇ ਮੰਗੀ ਆ ਤੇ ਕੰਮ ਦੇ ਵਿੱਚ ਕਿਵੇਂ ਹੋਇਆ ਮੈਂ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ ਲੋਕ ਵਧੀਆ ਪਿਆਰ ਕਰਦੇ ਸੀ ਪਹਿਲੇ ਮੇਰੇ ਭੈਣ ਭਰਾ ਸਾਰੇ ਹੁੰਦੇ ਸੀ ਚਾਹ ਬਾਣੀ ਪੀਂਦੇ ਸੀ ਹਨਾ ਮੇਰੇ 10-10 ਰੁਪਏ ਕਰਕੇ ਮੇਰਾ 100 ਬਣਦਾ ਸੀ 100 ਤੋਂ 1000 ਫਿਰ ਮੈਂ 1500 ਰੁਪਏ ਡਿਆੜੀ ਪਹੁੰਚ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਆਂ ਨਵੀਆਂ ਵੀਡੀਓ ਆਉਣੀਆਂ ਸ਼ੁਰੂ ਹੋ ਵੀਰੇ ਅੱਜ ਦੇ ਟਾਈਮ ਦੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਣਦੀ ਡਿਆੜੀ ਕਿਉਂਕਿ ਵੀਰੇ ਕੱਲ ਮੀ ਵੀ ਅੱਜ ਕੱਲ ਮੇਰੀ ਡਿਆੜੀ ਬਹੁਤ ਵਧੀਆ ਗਈ ਅੱਜ ਉਮੀਦ ਹੈ ਕਿ ਸ਼ਾਮ ਤੱਕ 7-800 ਰੁਪਏ ਹੋ ਜੇ ਮੇਰਾ ਅੱਛਾ ਇੰਨਾ ਮਤਲਬ ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ ਘਰ-ਬਾਰ ਆਪਣਾ ਹੈਗਾ ਆਪ ਦਾ ਵੀਰ ਜੀ ਜਿਹੜੇ ਭੈਣ ਭਰਾਵਾਂ ਨੂੰ ਵਹਿਮ ਆ ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ ਵੀਰ ਜੀ ਘਰ ਮੇਰਾ ਆਪਣਾ ਨਹੀਂ ਹੈਗਾ ਉਹ ਘਰ ਮੇਰੇ ਨਾਨਾ ਜੀ ਦੇ ਨਾਂ ਤੇ ਆ ਮੈਂ ਰਜਿਸਟਰੀ ਵੀ ਇਤ ਵੀਰ ਜੀ ਨੂੰ ਦੇ ਦਾਂਗੀ ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਤੋਂ ਤੇ ਕੁਝ ਨਹੀਂ ਹੁੰਦਾ ਕਿਉਂਕਿ ਜੋ ਵੀ ਜਾਇਦਾਦ ਜ਼ਮੀਨਾਂ ਮੇਰੇ ਨਾਨੇ ਦੇ ਨਾਂ ਤੇ ਨੇ ਉਹਨਾਂ ਦਾ ਘਰ ਵੀਰੇ ਸਾਡਾ ਨਹੀਂ ਹੈਗਾ ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਭੈਣੇ ਫੋਨ ਦਿਖਾਈ ਆ ਉਹਦਾ ਜਿਹੜੀਆਂ ਕੌਲਾਂ ਦਿਖਾਉਂਦੇ ਸੀ ਇਸ ਭੈਣ ਨੇ ਮੈਨੂੰ ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨ ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐ ਕਰਦਾਂਗੇ ਉਹ ਕਰਦਾਂਗੇ ਆ ਤੁਸੀਂ ਦੇਖ ਲਓ ਵੀਰ ਜੀ ਇਹ ਤੁਹਾਨੂੰ ਕਹਿੰਦੇ ਨੇ ਕਿ ਤੇਰਾ ਖੋਖਾ ਚੋ ਕੇ ਲੈ ਜਾਾਂਗੇ ਕਿ ਵੀਰੇ ਮੈਂ ਮਾਫੀ ਤਾਂ ਮੰਗ ਲਈ ਮੇਰਾ ਖੋਖਾ ਨਾ ਖੜਿਓ ਮੇਰ ਦਾ ਵੀਰੇ ਆਹੀ ਆ ਬਸ ਇਹ ਇਹਨਾਂ ਦੀ ਪੁਲਿਸ ਕੰਪਲੇਨ ਕਰਨੀ ਸੀਗੀ ਤੁਸੀਂ ਬਿਰਜੀ ਇੱਕ ਪੁਰਾਣੀ ਐਨਾ ਕੰਪਲੇਨ ਕੀਤੀ ਹੋਈ ਆ ਚਾਈਲਡ ਦੇ ਵਿੱਚ ਕਿ ਬੱਚੇ ਦੀ ਸੁਰੱਖਿਆ ਵਾਸਤੇ ਕਿਉਂਕਿ ਵੀਰੇ ਮੈਂ 17 ਸਾਲ ਦੀ ਆ ਜਿਹੜੀ ਭਰਾ ਦੀ ਮੈਨੂੰ ਧਮਕੀ ਆਉਗੀ ਜਾਂ ਮੈਨੂੰ ਕੋਈ ਵੀਰੇ ਕਾਲ ਕਰਕੇ ਕੁਝ ਵੀ ਗਲਤ ਕਹੂਗਾ ਤਾਂ ਵੀਰਜੀ ਮੈਂ ਤਾਂ ਮੇਰੀ ਦੁਕਾਨ ਨੂੰ ਲੈ ਕੇ ਕੋਈ ਮੈਨੂੰ ਧਮਕੀ ਦੇਊਗਾ ਫਿਰ ਉਹਦੇ ਵਾਸਤੇ ਮੈਂ ਕੰਪਲੇਨ ਜਰੂਰ ਕਰੂੰਗੀ ਬਾਕੀ ਧਮਕੀਆਂ ਨੂੰ ਵੀਰੇ ਮੈਂ ਸਾਈਡ ਤੇ ਕਰਦੀ ਪਰ ਮੈਂ ਰੋਜ਼ੀ ਰੋਟੀ ਨਾਲ ਚੋਕ ਕੇ ਖੜੇ ਹੋ ਕੋਈ ਜਾਣਾ ਬੱਸ ਭੈਣੇ ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ ਠੀਕ ਹੈ ਨਾ ਨਹੀਂ ਮੇਰੇ ਮੈਂ ਮਾਫੀ ਮੰਗ ਲਈਏ ਤੋਂ ਮਾਪਿਆਂ ਨੂੰ ਮਾਫਿਓ ਚੰਗਾ ਚਾਹੇ ਮਾੜਾ ਆਪਣਾ ਮਾਪਿਓ ਹੀ ਹੁੰਦਾ ਹਾਂ ਠੀਕ ਹੈ ਨਾ ਆਪਾਂ ਆ ਵੀ ਕਿਰਤ ਕਰੀਏ ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ ਹਾਂਜੀ ਕੋਈ ਪੱਤਰਕਾਰ ਤੇਰੇ ਕੋਲ ਆਊਗਾ ਤੇਰੇ ਮੂੰਹ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ ਮਾੜਾ ਕਹ ਉਹਨੂੰ ਤੂੰ ਬੱਜਾ ਹਾਂਜੀ ਹਾਂਜੀ ਠੀਕ ਹੈ ਨਾ ਸੋ ਇਸ ਕਰਕੇ ਨਾ ਆਪਦੇ ਮਾਪਿਆਂ ਨੂੰ ਮਾੜਾ ਕਹਿਣਾਗਾ ਬਸ ਆਪਦਾ ਤੁਸੀਂ ਕਿਰਤ ਕਰੋ ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ ਦੇਖੋ ਆਪਾਂ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ ਸੋਸ਼ਲ ਮੀਡੀਆ ਦੇ ਉੱਪਰ ਚਾਰ ਪੰਜ ਦਿਨਾਂ ਤੋਂ ਇਹੀ ਚੱਲੀ ਜਾਂਦਾ ਪੱਤਰਕਾਰ ਉਧਰ ਹੀ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ ਉਹਨਾਂ ਦੇ ਕੋਲ ਜਾ ਕੇ ੱੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ ਠੀਕ ਹੈ ਉਹ ਵੀਡੀਓ ਚਲਾ ਦਿੰਦੇ ਆ ਫਿਰ ਇੱਧਰ ਆਉਂਦੇ ਆ ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦੇ ਆ ਜਾਂ ਇਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੇ ਆ ਵੀ ਇਹ ਆਪਦੇ ਪਿਓ ਨੂੰ ਕੁਝ ਬੋਲੇ ਠੀਕ ਆ ਫਿਰ ਉਹ ਵੀਡੀਓ ਚਲਾ ਦਿੰਦੇ ਆ ਦੋਨੇ ਪਾਸੇ ਅੱਗ ਮੈਨ ਲੱਗਦਾ ਵੱਧ ਪੱਤਰਕਾਰਾਂ ਨੇ ਲਾਈ ਆ ਤੁਹਾਡੇ ਵਿੱਚ ਜਿਹੜੇ ਵਿੱਚ ਜਿਹੜੀ ਵੀਡੀਓ ਵਿੱਚ ਮੈਂ ਕਹਿਣਾ ਕਿ ਮੈਂ ਤੁਹਾਡੇ ਜੇ ਤੁਸੀਂ ਮੇਰੀ ਇੱਕ ਗੱਲ ਵੀ ਸਕਿਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੀ ਉਹ ਪੱਤਰਕਾਰ ਵੀਰ ਜੀ ਮੈਨੂੰ ਧਮਕਾ ਰਿਆ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਕੋਕਾ ਚੋਕੇ ਲੈ ਜਾਾਂਗੇ ਵੀਰੇ ਮੈਨੂੰ ਉਹਨਾਂ ਨੇ ਕੋਲ ਇੱਥੇ ਆ ਕੇ ਗੱਲ ਕਹੀ ਮੈਨੂੰ ਬਿਰਜੀ ਉਹ ਪੱਤਰਕਰਮ ਨੇ ਧੰਕੀ ਦਿੱਤੀ ਆ ਮੇਰਾ ਰੋਟੀ ਰੋਟੀ ਆ ਰੋਜੀ ਰੋਟੀ ਨਾਲ ਚੱਕ ਕੇ ਖੜਿਓ ਬਸ ਨਾ ਚੱਲ ਕੋਈ ਨਹੀਂ ਭੈਣੇ ਹੋਣਾ ਆਪਦੀ ਕਿਰਤ ਕਰੋ ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ 17 ਸਾਲ ਦੀ ਬੱਚੀ ਆ ਚਲੋ ਗਲਤੀ ਹੋ ਗਈ ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨ ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ ਐਂ ਨਹੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਬੁਰਾ ਭਲਾਈ ਬੋਲੀ ਜਾਈਏ ਤੇ ਪਹਿਲਾਂ ਦੀ ਤਰ੍ਹਾਂ ਜਰੂਰ ਪਿਆਰ ਦਿਓ ਇੱਥੇ ਆਇਆ ਕਰੋ ਜਿੰਨੀ ਕਿਰਤ ਬਣਦੀ ਆ ਇਹਨਾਂ ਦੀ ਇਹਨਾਂ ਨੂੰ ਜਰੂਰ ਦੇ ਕੇ ਜਾਇਆ ਕਰੋ ਤੇ ਚਾਹ ਪਾਣੀ ਜ਼ਰੂਰ ਇੱਥੇ ਪੀ ਕੇ ਜਾਇਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ